ਨਾ ਤੁਹਾਨੂੰ ਨਹੀਂ ਲੱਭਦਾ ਵੀ ਕੱਲ ਨੂੰ ਵੀਰ ਜੀ ਹੁਣਾਂ ਨੇ ਆਉਣਾ ਵਾ ਤੇ ਘਰ ਦਾ ਕੰਮ ਕੋਈ ਕਰ ਲਈਏ? ਓਹੋ, ਆ ਕੰਮ ਸਵਾਹ ਕਰਨ ਦੀ ਆ। ਆ ਵੇਖ ਘੱਟਾ।
ਨਾ ਨਾ ਧੀਏ, ਜ਼ਹਿਰ ਖਾਣ ਤੇਰੇ ਦੁਸ਼ਮਣ। ਤੂੰ ਇਦਾਂ ਦੀਆਂ ਗੱਲਾਂ ਕਿਉਂ ਕਰਨ ਡਈ ਆ? ਕੋਈ ਗੱਲ ਨਹੀਂ, ਲਵਲੀ ਨੂੰ ਸਮਝਾਇਆ ਨਾ, ਆਪੇ ਇਹਨੂੰ ਕਹੂਗਾ।
ਉਹ ਮੰਮੀ ਆਈ ਸੀ ਮੇਰੇ ਵੱਲ ਤੇ ਉਹ ਡੇ ਸੀ ਦੱਸਣ।
ਅੱਛਾ, ਮੰਮੀ ਸ਼ਿਕਾਇਤਾਂ ਲਾਉਂਦੇ ਸੀ। ਕੋਈ ਨਹੀਂ, ਮੰਮੀ ਨੂੰ ਤਾਂ ਜਾ ਕੇ ਮੈਂ ਪੁੱਛਦੀ ਆ।
ਓਏ ਯਾਰ, ਉਹ ਇੱਕ ਮਿੰਟ ਬਹਿ ਤੇ ਸਹੀ।
ਸੰਦੀਪ, ਪਤਾ ਨਹੀਂ ਇਹਨੂੰ ਕੀ ਹੋ ਗਿਆ ਵਾ। ਚੰਗੀ ਭਲੀ ਸਾਡੇ ਕਾਬੂ ਵਿੱਚ ਹੀ, ਜਿੱਦਾਂ ਕਹੀਦਾ ਸੀ ਨਾ ਉਦਾਂ ਹੀ ਕਰਦੀ ਸੀਗੀ। ਹੁਣ ਤੇ ਵੇਖ ਕਿੱਦਾਂ ਧਮਕੀਆਂ ਦੇਣ ਡਈ ਆ, ਡਰਾਵੇ ਦੇਣ ਡਈ ਆ ਵੀ ਉੱਠ ਕੇ ਕੰਮ ਕਰੋ, ਰੋਟੀ ਪਾਣੀ ਬਣਾਓ।
ਮੰਮੀ, ਮੈਨੂੰ ਤਾਂ ਡਰ ਲੱਗਣ ਡਿਆ ਵਾ, ਜੇ ਇਹਨੇ ਕਿਤੇ ਸ਼ਿਕਾਇਤ ਕਰ ਦਿੱਤੀ ਤੇ ਪੁਲਿਸ ਨੇ ਸਾਨੂੰ ਚੁੱਕ ਕੇ ਲੈ ਜਾਣਾ ਵਾ, ਤੇ ਕੀ ਕਰਾਂਗੇ?
ਨਹੀਂ ਨਹੀਂ, ਇੱਥੋਂ ਤੱਕ ਨੌਬਤ ਨਹੀਂ ਆਉਣ ਦੇਣੀ। ਅਸੀਂ ਵੀ ਕੋਈ ਸਕੀਮ ਲਾਉਂਦੇ ਆ। ਪਰ ਮੈਨੂੰ ਹੈਰਾਨਗੀ ਆ, ਇਹਨੂੰ ਕਿਹਦੀ ਸਪੋਰਟ ਹੋਊਗੀ ਜਿਹੜੀ ਇਦਾਂ ਡਈ ਆ ਸਾਡੇ ਨਾਲ ਕਰਨ?
ਮੰਮੀ, ਇਹਨੂੰ ਸਪੋਰਟ ਕਿਹਦੀ ਹੋਣੀ ਆ? ਕਿਸੇ ਨੇ ਦੱਸ ਦਿੱਤਾ ਹੋਣਾ ਵਾ ਕਿ ਪੁਲਿਸ ਸ਼ਿਕਾਇਤ ਕਰ ਦੇ, ਆਪੇ ਲੈ ਜਾਣਗੇ ਇਹਨਾਂ ਨੂੰ।
ਮੈਨੂੰ ਤੇ ਆਪ ਨਾ ਡਰ ਹੀ ਲੱਗੀ ਜਾਣ ਡਿਆ ਈ ਓ ਵੀ ਕੀ ਬਣਨਾ ਵਾ ਗਾੜੀ। ਹੁਣ ਤੇ ਉੱਠ ਕੇ ਕੋਈ ਕੰਮ ਵੀ ਨਹੀਂ ਕਰਦੀ, ਸਾਰਾ ਦਿਨ ਅੰਦਰੇ ਲੰਮੇ ਪਈ ਰਹਿੰਦੀ ਆ। ਸਾਨੂੰ ਸਗੋਂ ਨੌਕਰ ਬਣਾਇਆ ਵਾ, ਰੋਟੀ ਬਣਾ ਦਿਓ, ਸਬਜ਼ੀ ਬਣਾ ਦਿਓ, ਆਹ ਕਰ ਦਿਓ।
ਕੋਈ ਪਤਾ ਨਹੀਂ ਮੰਮੀ, ਫੇਰ ਆ ਕੇ ਕਹਿ ਦੇ ਕਿ ਉੱਠੋ ਕੰਮ ਕਰੋ, ਵਿਹਲੀਆਂ ਬੈਠੀਆਂ ਤੁਸੀਂ।
ਅਜੇ ਤੇ ਸੁੱਤੀ ਆ, ਮੈਂ ਤਾਂ ਕਹਿੰਨੀ ਘੰਟਾ ਇਹਦਾ ਲੰਘ ਜੇ ਸੁੱਤੀ ਦਾ ਹੀ।
ਤੇ ਮੰਮੀ, ਲਵਲੀ ਵੀ ਨਹੀਂ ਕੁਝ ਕਹਿੰਦਾ।
ਨਾ ਮੇਰੀ ਗੱਲ ਸੁਣੋ, ਇੱਥੇ ਤੁਸੀਂ ਬੈਠੀਆਂ ਵਾ ਦੋਵੇਂ ਜਣੀਆਂ ਜੁੜ ਕੇ ਤੇ ਤੁਹਾਨੂੰ ਕੰਮ ਨਹੀਂ ਲੱਭਦਾ ਕੋਈ? ਨਾ ਤੁਹਾਨੂੰ ਨਹੀਂ ਲੱਭਦਾ ਵੀ ਕੱਲ ਨੂੰ ਵੀਰ ਜੀ ਹੁਣਾਂ ਨੇ ਆਉਣਾ ਵਾ ਤੇ ਘਰ ਦਾ ਕੰਮ ਕੋਈ ਕਰ ਲਈਏ? ਸਾਰੀ ਸਫਾਈ ਕਰਨ ਵਾਲੀ ਪਈ ਆ।
ਉਹ ਕੋਈ ਗੱਲ ਨਹੀਂ ਪੁੱਤ, ਗੁੱਸੇ ਵਿੱਚ ਨਾ ਆ, ਸਾਰਾ ਕੰਮ ਕਰ ਦਿੰਨੇ ਆ, ਹੌਸਲਾ ਰੱਖ।
ਗੁੱਸੇ ਵਿੱਚ ਮੰਮੀ ਕਾਹਦੇ ਆਉਣਾ ਵਾ? ਗੋਡੇ ਗੋਡੇ ਖਲਾਰਾ ਪਿਆ, ਖਿਝ ਚੜਨ ਡਈ ਆ ਕੰਮ ਵੱਲ ਵੇਖ ਕੇ ਕਿਤੇ।
ਕੋਈ ਨਹੀਂ, ਜਾ ਕੇ ਆਰਾਮ ਕਰ, ਅਸੀਂ ਕਰ ਦਿੰਨੇ ਦੋਵੇਂ ਜਾਣੇ।
ਕੋਈ ਗੱਲ ਨਹੀਂ ਭਾਬੀ, ਕਰ ਦਿੰਦੇ।
ਹੁਣ ਇੱਥੇ ਨਾ ਖਲੋਤੀਆਂ ਨਾ ਰਹੋ ਬੁੱਤ ਬਣ ਕੇ। ਘਰ ਚੰਗੀ ਤਰ੍ਹਾਂ ਨਾ ਸ਼ੀਸ਼ੇ ਵਾਂਗੂ ਲਿਸ਼ਕਾ ਦੋ। ਗੋਡੇ ਗੋਡੇ ਖਲਾਰਾ ਪਿਆ ਵਾ ਕਿਤੇ। ਮੇਰੀ ਗੱਲ ਸੁਣ ਲਓ ਕੰਨ ਖੋਲ ਕੇ, ਜੇ ਤੁਸੀਂ ਮੇਰੀ ਗੱਲ ਨਾ ਨਾ ਮੰਨੀ ਤੇ ਮੈਂ ਫੋਨ ਕਰ ਦੇਣਾ ਜੇ, ਠੀਕ ਵਾ ਨਾ? ਆਪਣੀਆਂ ਆਦਤਾਂ ਤੋਂ ਬਾਜ਼ ਆ ਜਾਓ।
ਉਹ ਕੋਈ ਨਹੀਂ ਪੁੱਤ, ਗੁੱਸੇ 'ਚ ਨਾ ਆ, ਜਾ ਜਾ ਕੇ ਆਰਾਮ ਕਰ, ਕਰ ਲੈਨੇ ਆ ਕੰਮ। ਕੰਮ ਦੀ ਕਿਹੜੀ ਗੱਲ ਵਾ, ਝੱਟ ਕਰ ਲੈਣਾ ਸੀ।
ਚਲ ਆ ਜਾਓ ਫਿਰ, ਆ ਜਾਓਗਾ।
ਮੰਮੀ, ਇਹ ਤੇ ਗੇਮ ਪੁੱਠੀ ਪੈਂਦੀ ਜਾਣ ਡਈ ਆ, ਹੁਣ ਕੀ ਕਰੀਏ?
ਚੱਲ ਕੋਈ ਗੱਲ ਨਹੀਂ, ਹੌਸਲਾ ਰੱਖ, ਥੋੜਾ ਬਹੁਤਾ ਕੰਮ ਤੇ ਕਰੀਏ, ਫਿਰ ਲਵਲੀ ਨੂੰ ਹੌਸਲੇ ਨਾਲ ਸਮਝਾਵਾਂਗੇ ਵੀ ਇਹ 'ਤੇ ਕਾਬੂ ਪਾ। ਪਤਾ ਨਹੀਂ ਇਹਦੇ ਦਿਮਾਗ ਨੂੰ ਕੀ ਹੋ ਗਿਆ ਵਾ, ਪੁੱਠਾ ਹੀ ਚੱਲਣ ਡਿਆ ਪਿਆ ਵਾ।
ਚਲੋ ਆ ਜਾਓ, ਫੇਰ ਨਾ ਆ ਜਾਏ ਕਿਤੇ।
ਚੱਲ ਮੈਂ ਰਸੋਈ ਦਾ ਕਰ ਲੈਨੀ, ਤੂੰ ਸਫਾਈ ਦਾ ਕਰ ਲਾ।
ਛੇਤੀ ਛੇਤੀ ਹੱਥ ਚਲਾ, ਕੀ ਡਈ ਆ ਕਰਨ?
ਭਾਬੀ, ਡਈ ਤੇ ਹੈਗੀ ਕੰਮ ਕਰਨ।
ਓਹੋ, ਆ ਕੰਮ ਸਵਾਹ ਕਰਨ ਡਈ ਆ। ਆ ਵੇਖ ਘੱਟਾ, ਚੱਜ ਨਾਲ ਹੱਥ ਚਲਾ ਲਾ, ਹੱਥ ਹੈ ਨਹੀਂ ਆ ਨਾਲ। ਜੇ ਪਿੰਡੋਂ ਆਉਣਗੇ ਵੀਰ ਜੀ ਹੁਣੀ ਤੇ ਕੀ ਆਖਣਗੇ ਵੀ ਇਹਨਾਂ ਘਰ ਇੰਨੀ ਕੁ ਸਫਾਈ ਆ?
ਭਾਬੀ, ਕੋਈ ਗੱਲ ਨਹੀਂ, ਗਰਮ ਨਾ ਹੋਵੋ, ਮੈਂ ਕਰ ਦਿੰਨੀ ਸਫਾਈ। ਹੁਣੇ ਤੇ ਅਜੇ ਲੱਗੀ ਆ ਇੱਥੇ, ਬਾਕੀ ਸਾਰੀ ਸਫਾਈ ਹੋ ਗਈ ਆ।
2 ਘੰਟੇ ਹੋ ਗਿਆ ਤੈਨੂੰ ਲੱਗੀ ਨੂੰ ਤੇ ਹਾਲੇ ਇੱਥੇ ਕੀ ਬਸ ਕਰੀ ਜਾਨੀ ਆ।
ਮੇਰੇ ਸਿਰ ਪੀੜ ਹੋਣ ਡਈ ਸੀ, ਤਾਂ ਕਰਕੇ ਮੈਂ ਹੌਲੀ ਹੌਲੀ ਡਈ ਸੀ।
ਆਹੋ, ਹੁਣ ਤਾਂ ਬੜੀ ਸਿਰ ਪੀੜ ਹੋਣੀ ਆ। ਕਰ ਲੈ ਗਾ ਛੇਤੀ ਹੁਣ।
ਹਾਏ ਹਾਏ, ਸਵੇਰ ਦੀ ਥੱਕ ਗਈ ਆ ਕੰਮ ਕਰਦੀ। ਕੀ ਕਰਾਂ ਹੁਣ ਤੇ ਜੀ ਕਰਨ ਡਿਆ ਮੰਜੇ ਤੇ ਡਿੱਗ ਪਵਾਂ।
ਰਮਨ।
ਹਾਂਜੀ।
ਅੱਜ ਸਵੇਰ ਦਾ ਨਾ ਚਾਹ ਨਾ ਪਾਣੀ, ਇਦਾਂ ਹੀ ਕੰਮ ਚੱਲਣ ਡਿਆ।
ਉਹ ਕੀ ਕਰਾਂ, ਅਜੇ ਤੇ ਰੋਟੀ ਪਾਣੀ ਬਣਾ ਕੇ ਹਟੀ ਆ, ਤੁਸੀਂ ਬੰਬੀ ਵੱਲ ਨੂੰ ਚਲ ਗਏ ਸੀ। ਮੇਰੇ ਕੋਲ ਇੰਨਾ ਕੰਮ ਹੁੰਦਾ ਵਾ ਹੁਣ?
ਚੱਲ ਤੂੰ ਵੀ ਬਥੇਰੀਆਂ ਚੰਮਦੀਆਂ ਚਲਾਈਆਂ।
ਉਹ ਕਾਹਦੀਆਂ ਚੰਮਦੀਆਂ ਚਲਾਈਆਂ? ਉਦੋਂ ਤਾਂ ਤੁਸੀਂ ਵੀ ਆਂਦੇ ਸੀ ਮੈਨੂੰ ਗੱਡੀ ਚਾਹੀਦੀ ਆ, ਗੱਡੀ ਮੰਗ, ਗਾੜੀ ਮੈਨੂੰ ਕਰ ਦਿੰਦੇ ਸੀ। ਇਹ ਗੇਮ ਦੇ ਵਿੱਚ ਵਾ ਨਾ ਤੁਸੀਂ ਵੀ ਪੂਰੇ ਹਿੱਸੇਦਾਰ ਜੇ।
ਰਮਨ, ਹਿੱਸੇਦਾਰ ਮੈਂ ਹੈਗਾ ਵਾਂ, ਪਰ ਸਾਹਮਣੇ ਤੇ ਨਹੀਂ ਨਾ ਮੈਂ ਆਇਆ।
ਬੱਲੇ ਤੁਹਾਡੇ, ਆ ਤੁਸੀਂ ਚੰਗੀ ਸਕੀਮ ਲਾਈ ਆ, ਬੁਰੀ ਬਣਾਉਣ ਨੂੰ ਰਮਨ ਆ, ਤੇ ਗੱਡੀ ਚਾਹੀਦੀ ਆ ਤੁਹਾਨੂੰ ਪਿਓ ਪੁੱਤਾਂ ਨੂੰ। ਤੁਸੀਂ ਦੋਵੇਂ ਨਹੀਂ ਬੁਰੇ ਬਣਦੇ ਵੀ ਅਸੀਂ ਨਹੀਂ ਬੁਰੇ ਬਣਨਾ।
ਰਮਨ, ਚੁੱਪ ਕਰਕੇ ਕੰਮ ਕਰੀ ਜਾ, ਨਹੀਂ ਤੇ ਉਹਨੇ ਸਾਰੇ ਟੱਬਰ ਨੂੰ ਬਣਾ ਦੇਣਾ ਵਾ। ਤੈਨੂੰ ਪਤਾ ਹੈਗਾ ਦਬਕੇ ਮਾਰਨ ਡਈ ਆ। ਜਾ ਹੁਣ ਚਾਹ ਬਣਾ ਕੇ ਲਿਆ।
ਲਿਆਉਂਦੀ ਆ। ਇਹ ਕਿਹੜੇ ਘੱਟ ਵਾ, ਇਹ ਵੀ ਉਹਦੇ ਨਾਲੋਂ ਚਾਰ ਅੱਤੀਆਂ ਵੱਧ ਹੀ ਆ। ਇਹ ਮੈਂ ਸਾਹਮਣੇ ਤੇ ਨਹੀਂ ਆਇਆ। ਵੇਖ ਲਾ, ਘਰ ਦੇ ਜੀ ਹੋ ਕੇ ਨਾ ਮੈਨੂੰ ਬੁਰੀ ਬਣਾਉਣ ਡਈ ਓ ਵੀ ਸਾਰੇ ਕਹਿਣ ਸੱਸ ਹੀ ਨਹੀਂ ਚੰਗੀ, ਬਾਕੀ ਤਾਂ ਸਾਰਾ ਟੱਬਰ ਚੰਗਾ ਹੀ। ਦਵਾਂ ਘੁੱਟ ਚਾਹ ਬਣਾ ਕੇ। ਰਾਦਾ ਨਾਲ ਨਾ ਚੌਲ ਬਣਾ ਲੈਣੀ ਆ ਥੋੜੇ ਜਿਹੇ।
ਮੰਮੀ, ਕੀ ਡੇ ਆ ਕਰਨਾ?
ਪੁੱਤ, ਦਾਲ ਬਣਾ ਕੇ ਹਟੀ ਆ, ਮੈਂ ਕਿਹਾ ਚੌਲ ਬਣਾ ਲੈਣੀ ਆ, ਨਾਲ ਆਟਾ ਗੁੰਨ ਲੈਣੀ ਆ ਥੋੜਾ ਜਿਹਾ।
ਕੱਲ ਨੂੰ ਆਉਣਾ ਵਾ ਵੀਰ ਜੀ ਹੁਣਾਂ ਨੇ ਤੇ ਪਨੀਰ ਬਣਨਾ ਚਾਹੀਦਾ ਵਾ। ਇਹ ਨਹੀਂ ਵੀ ਹੈ ਉਹ ਦਾਲ ਮੱਥੇ ਮਾਰਦੇ ਉਹਨਾਂ ਦੇ, ਇਹ ਨਹੀਂ ਖਾਣੀ ਉਹਨਾਂ ਨੇ।
ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਕਿਉਂ ਕਰਦੀ ਆ? ਮੈਂ ਲਵਲੀ ਕੋਲੋਂ ਮੰਗਾ ਲੈਣੀ ਆ ਪਨੀਰ, ਹੁਣੇ ਮੰਗਾ ਕੇ ਫਰਿੱਜ ਵਿੱਚ ਰੱਖ ਲੈਣੀ ਆ ਤੇ ਸਵੇਰੇ ਬਣਾ ਦੂੰਗੀ।
ਸਾਰੀਆਂ ਚੀਜ਼ਾਂ ਅੰਮੀ ਜੀ ਸਾਰੀਆਂ ਵਧੀਆ ਹੋਣੀਆਂ ਚਾਹੀਦੀਆਂ ਵਾ, ਠੀਕ ਆ ਨਾ?
ਕੋਈ ਗੱਲ ਨਹੀਂ ਪੁੱਤ।
ਤੇ ਮੈਨੂੰ ਕਿਸੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਚਾਹੀਦਾ, ਨਹੀਂ ਤੇ ਵੇਖ ਲਿਓ, ਸ਼ਿਕਾਇਤ ਇਹ ਨਾ ਹੋਵੇ ਤੁਹਾਡੀ ਹੋ ਜੇ।
ਕੋਈ ਨਹੀਂ, ਕੋਈ ਨਹੀਂ, ਤੂੰ ਫਿਕਰ ਨਾ ਕਰ, ਮੈਂ ਸਭ ਕੁਝ ਬਣਾ ਦੂੰਗੀ।
ਤੇ ਕਰ ਲਓ ਫਿਰ ਜਿਹੜਾ ਰਹਿ ਗਿਆ ਕੰਮ।
ਹਾਏ ਹਾਏ, ਇਹਨੂੰ ਕੀ ਲੜ ਗਿਆ ਵਾ? ਇਹ ਤੇ ਦਿਵਾਲੇ ਹੋਈ ਰਹਿੰਦੀ ਆ। ਪਹਿਲਾਂ ਸੰਦੀਪ ਵਿਚਾਰੀ ਦੇ ਦਿਵਾਲੇ ਹੋਈ ਸੀ, ਉਹ ਵੀ ਸਵੇਰ ਦੀ ਸਫਾਈ ਕਰਨ ਡਈ ਆ, ਹੁਣ ਆਣ ਕੇ ਮੇਰੇ ਦਿਵਾਲੇ ਚੜ ਗਈ ਆ। ਚੱਲ ਪਕਾ ਦਾਂ ਰੋਟੀਆਂ, ਫੇਰ ਨਾ ਜੇ।
ਮੰਮੀ।
ਹਾਂ ਪੁੱਤ।
ਆ ਮੇਰੇ ਕੋਲ ਨਹੀਂ ਸਿਆਪਾ ਜਾ ਹੁੰਦਾ। ਸਵੇਰ ਦੀ ਮੈਂ ਕੰਮ ਲੱਗੀ ਆ, ਉੱਤੋਂ ਮੇਰਾ ਸਿਰ ਪੀੜ ਹੋਣ ਡਿਆ ਵਾ, ਤੇ ਲਵਲੀ ਨਾਲ ਗੱਲ ਕਰੋ, ਨਹੀਂ ਤੇ ਮੈਂ ਪਿੰਡ ਚੱਲੀ ਆ।
ਮੇਰੀ ਗੱਲ ਸੁਣ, ਹੌਸਲਾ ਰੱਖ ਹੁਣ। ਮੈਂ ਵੀ ਤਾਂ ਸਵੇਰ ਦੀ ਲੱਗੀ ਆ ਇੰਨੀ ਗਰਮੀ ਦੇ ਵਿੱਚ, ਕਾਹਲੇ ਨਹੀਂ ਪਈਦਾ ਹੁੰਦਾ। ਚੱਲ ਤੈਨੂੰ ਮੈਂ ਦਵਾਈ ਦੇ ਦਿੰਨੀ ਕੋਈ ਸਿਰ ਪੀੜ ਦੀ, ਖਾ ਲਾ ਤੂੰ। ਮੇਰੀ ਧੀ ਫਿਕਰ ਨਾ ਕਰ, ਮੈਂ ਲਵਲੀ ਨਾਲ ਗੱਲ ਕਰਦੀ ਆ। ਇਹ ਥੋੜਾ ਵਾ ਵੀ ਹੁਣ ਇਹਦੀਆਂ ਗੱਲਾਂ ਹੀ ਸੁਣੀ ਜਾਣੀਆਂ ਵਾ। ਕਿੱਦਾਂ ਧਮਕੀਆਂ ਦੇਣ ਡਈ ਆ, ਮੇਰੇ ਭਰਾ ਨੇ ਆਉਣਾ ਵਾ, ਪਨੀਰ ਬਣਨਾ ਚਾਹੀਦਾ। ਨਹੀਂ, ਲੋਕਾਂ ਦੇ ਭਰਾ ਤੇ ਨਾ ਭੈਣਾਂ ਦੇ ਘਰੋਂ ਪਾਣੀ ਨਹੀਂ ਪੀਂਦੇ ਤੇ ਇਦਾਂ ਹੀ ਚੱਲ ਜਾਣਾ ਵਾ। ਇਹ ਪਨੀਰ ਲੱਭਣ ਡਈ ਆ ਤੇ ਸਿਆਪਾ ਕਰਨਾ ਹੀ ਪੈਣਾ ਹੁਣ।
ਮੰਮੀ, ਮੈਨੂੰ ਗੋਲੀ ਰਹਿਣ ਦਿਓ, ਜੇ ਜ਼ਹਿਰ ਹੈਗੀ ਨਾ ਉਹ ਦੇ ਦਿਓ।
ਨਾ ਨਾ ਧੀਏ, ਜ਼ਹਿਰ ਖਾਣ ਤੇਰੇ ਦੁਸ਼ਮਣ। ਤੂੰ ਇਦਾਂ ਦੀਆਂ ਗੱਲਾਂ ਕਿਉਂ ਕਰਨ ਡਈ ਆ? ਕੋਈ ਗੱਲ ਨਹੀਂ, ਲਵਲੀ ਨੂੰ ਸਮਝਾਇਆ ਨਾ, ਆਪੇ ਇਹਨੂੰ ਕਹੂਗਾ ਵੀ ਮੰਮੀ ਕੋ ਤੇ ਭੈਣ ਕੋ ਕੰਮ ਨਾ ਕਰਵਾਇਆ ਕਰ ਇੰਨਾ।
ਮੰਮੀ, ਅੰਦਰੋਂ ਉੱਠਦੀ ਆ, ਆ ਜਾਂਦੀ ਆ, ਆਹ ਸਫਾਈ ਨਹੀਂ ਕੀਤੀ, ਉਹ ਨਹੀਂ ਕੀਤਾ, ਸਾਰਾ ਕੰਮ ਤੇ ਕਰ ਦਿੱਤਾ ਵਾ।
ਆ ਸਿਰ ਤੋਂ ਲਾਹ, ਆ ਮੇਰੇ ਨਾਲ ਦੋਵੇਂ ਮਾਵਾਂ ਧੀਆਂ ਗੱਲ ਕਰਦੇ ਤੇਰੇ ਵੀਰ ਨਾਲ ਜਾ। ਵੇ ਮੇਰੀ ਗੱਲ ਸੁਣ, ਆ ਫੋਨ ਬੰਦ ਕਰ, ਗੂੰਗਾ ਜਿਹਾ ਬਣ ਕੇ ਤੇ ਬੈਠਾ ਰਹਿਣਾ ਵਾ।
ਹਾਂਜੀ। ਉਹ ਹੁਣ ਹੋ ਕੀ ਗਿਆ ਵਾ?
ਹੋਣਾ ਕੀ ਆ, ਸਾਰਾ ਦਿਨ ਦੋਵੇਂ ਮਾਵਾਂ ਧੀਆਂ ਹੀ ਕੰਮ ਨੂੰ ਲੱਗੀਆਂ ਰਹਿੰਦੀਆਂ ਵਾ। ਤੂੰ ਗੱਲ ਉਦੋਂ ਕਰਨੀ ਆ ਜਦੋਂ ਅਸੀਂ ਮਰਨ ਵਾਲੀਆਂ ਹੋ ਗਈਆਂ। ਕਿੰਨੀ ਗਰਮੀ ਆ ਉਤੋਂ, ਸਵੇਰ ਤੋਂ ਸ਼ਾਮਾਂ ਤੱਕ ਕਦੀ ਆਹ ਬਣਾ ਦੇ, ਕਦੀ ਆਹ ਬਣਾ ਦੇ। ਅਸੀਂ ਤੇ ਰਸੋਈ ਦੇ ਵਿੱਚ ਸ਼ਹੀਦੀ ਪਾ ਜਾਣੀ ਮੈਨੂੰ ਲੱਗਦਾ ਵਾ।
ਉਹ ਮਾਤਾ, ਕੀ ਕਵਾਂ ਉਹਨੂੰ ਹੁਣ? ਜਦੋਂ ਮੈਂ ਕਹਿਣਾ ਵਾ ਨਾ, ਮੇਰੇ ਤੇ ਸਿਰ ਦੇ ਵਾਲਾਂ ਨੂੰ ਪੈਂਦੀ ਆ।
ਤੇ ਤੂੰ ਨਾ ਕਵੇਂ ਤਾਂ ਹੋਰ ਕੌਣ ਕਵੇ? ਜਿੰਨਾ ਉਹ ਸਾਡੇ ਸਾਹਮਣੇ ਬੋਲਣ ਡਈ ਆ ਨਾ, ਮੇਰਾ ਤੇ ਵੱਸ ਨਹੀਂ ਚੱਲਣ ਡਿਆ, ਤੇ ਤੂੰ ਉਹਨੂੰ ਵੱਸ 'ਚ ਕਰ ਸਕਦਾ ਵਾ।
ਮਾਤਾ, ਜਦੋਂ ਤੇਰਾ ਵੱਸ ਚੱਲਦਾ ਸੀ ਨਾ, ਉਦੋਂ ਤੂੰ ਬੋਲਦੀ ਸੀ, ਠੀਕ ਆ ਨਾ?
ਇਹਦਾ ਮਤਲਬ ਆ ਹੁਣ ਚੁੱਪ ਕਰਕੇ ਛਿੱਤਰ ਖਾਵਾਂ? ਤੂੰ ਮੇਰਾ ਪੁੱਤ ਵਾ, ਤੂੰ ਤਾਂ ਕੋਈ ਦਿਮਾਗ ਤੋਂ ਕੰਮ ਲੈ।
ਉਹ ਗਾੜੀਆਂ ਫੋਨ ਦੀਆਂ ਧਮਕੀਆਂ ਦਿੰਦੀ ਉਹ, ਮੈਂ ਦੱਸ ਕੀ ਕਰਾਂ? ਉਹ ਜੇ ਉਹਨੂੰ ਮੈਂ ਕੋਈ ਗੱਲ ਕਹਿਣਾ ਵਾ ਨਾ, ਉਹ ਕਹਿੰਦੀ ਆ ਵੀ ਮੈਂ ਕੇਸ ਕਰ ਦੇਣਾ ਤੁਹਾਡੇ ਤੇ, ਠੀਕ ਆ ਨਾ? ਮੇਰੀ ਨੌਕਰੀ ਜਾਂਦੀ ਰਹਿਣੀ ਆ, ਫੇਰ ਚੰਗੇ ਰਵਾਂਗੇ?
ਵੇ ਤੇਰੀ ਨੌਕਰੀ ਦਾ ਤਾਂ ਨਹੀਂ ਮੈਨੂੰ ਪਤਾ ਵੀ ਜਾਣੀ ਆ ਕਿ ਰਹਿਣੀ ਆ, ਪਰ ਮੈਨੂੰ ਲੱਗਦਾ ਵਾ ਵੀ ਤੇਰੇ ਟੱਬਰ ਨੇ ਚੱਲ ਜਾਣਾ ਵਾ, ਜਿੱਦਾਂ ਸਾਡੇ ਕੋਲ ਕੰਮ ਕਰਾਉਣ ਡਈ ਆ।
ਹੁਣ ਚੁੱਪ ਕਰਕੇ ਨਾ ਕੰਮ ਕਰਨਾ ਪੈਣਾ ਵਾ, ਠੀਕ ਆ ਨਾ?
ਲਵਲੀ, ਅਸੀਂ ਤੇ ਸੋਚਿਆ ਕੁਝ ਹੋਰ ਹੀ ਤੇ ਸਾਡੇ ਨਾਲ ਕੀ ਬਣ ਗਿਆ ਵਾ।
ਮੈਂ ਤੇ ਛੁੱਟੀ ਹੋਣਾ ਐ ਨਹੀਂ ਕਰਨਾ, ਜਿਹੜੀ ਸਿੱਧੀ ਪੱਧਰੀ ਗੱਲ ਵਾ।
ਆਹੋ, ਆਹ ਗੱਲ ਤਾਂ ਚੰਗੀ ਆ, ਆਪਣੀ ਜਾਨ ਛਡਾ ਲਾ ਤੇ ਸਾਡੀ ਜਾਨ ਇੱਥੇ ਕੜਕੀ 'ਚ ਪਾ ਜਾ।
ਉਹ ਮੇਰੇ ਨਾਲ ਕਿਹੜਾ ਸਿਰ ਮੂੰਹ ਕੁੰਦੀ ਆ ਉਹ।
ਵੇ ਸਾਰਾ ਕੁਝ ਤੇਰੇ ਹੱਥ ਵੱਸ ਵਾ, ਤੂੰ ਚਾਹਵੇਂ ਨਾ ਸਾਰੇ ਕੰਮ ਕਰ ਸਕਦਾ ਵਾ। ਐਡੀ ਵੀ ਨਹੀਂ ਤੇਰੇ ਤੋਂ ਬੇਜੋਰ ਹੋ ਗਈ ਵੀ ਤੈਨੂੰ ਡਰਾਵੇ ਦਿੰਦੀ ਆ ਉਹ, ਫਿਰ ਵੀ ਘਰ ਵਾਲਾ ਵਾ ਤੂੰ ਉਹਦਾ।
ਮਾਤਾ, ਜੇ ਤੂੰ ਕਹਿੰਦੀ ਆ ਨਾ, ਮੈਂ ਗੱਲ ਕਰਨਾ ਮਾੜੀ ਮੋਟੀ ਉਹਨਾਂ, ਪਰ ਜੇ ਤੂੰ ਕਹੇ ਨਾ ਦਬਕੇ ਨਾਲ, ਉਹ ਨਹੀਂਗਾ ਮੈਂ ਕਰ ਸਕਦਾ।
ਬਸ।
ਸਿੱਧੀ ਗੱਲ।
ਸਿੱਧਾ ਹੀ ਕਹਿ ਹਾਂ, ਜਨਾਨੀ ਦੇ ਥੱਲੇ ਲੱਗ ਗਿਆ ਵਾਂ।
ਮੰਮੀ, ਇਹਨੇ ਤਾਂ ਪਹਿਲਾਂ ਹੀ ਨਹੀਂ ਕਾਬੂ 'ਚ ਰੱਖਿਆ, ਜੇ ਰੱਖਿਆ ਹੁੰਦਾ ਨਾ ਤੇ ਉਹਨੇ ਆਹ ਕੰਮ ਕਰਨੇ ਨਹੀਂ ਸੀ।
ਗੱਲ ਤੇਰੀ ਸੰਦੀਪ ਠੀਕ ਵਾ, ਜਿੱਦਾਂ ਕਹਿੰਦੀ ਉਦਾਂ ਮੰਨੀ ਜਾਣ ਡਿਆ ਵਾ।
ਉਹ ਬਥੇਰਾ ਚਿਰ ਬਹਿ ਕੇ ਤੁਸੀਂ ਵੀ ਖਾਧੀਆਂ ਵਾ, ਕੀ ਪਤਾ ਹੁਣ ਕਿੰਨੇ ਕਹਿਤਾ ਉਹਨੂੰ ਵੀ ਇਹਨਾਂ ਤੇ ਕੇਸ ਕਰਦੇ ਜੇ ਤੰਗ ਕਰਦੇ ਆ ਤੇ।
ਹੁਣ ਫਿਰ ਉਹਦੇ ਪੈਰ ਧੋਇਆ ਕਰਾਂ ਮੈਂ?
ਧੋਣੇ ਪੈਣੇ ਆ।
ਮੇਰੇ ਕੋ ਨਹੀਂ ਇਹ ਕੰਮ ਹੁੰਦਾ। ਸੁਣੀ ਨਾ ਮੇਰੀ ਗੱਲ?
ਨਹੀਂ ਤੇ ਫਿਰ ਰੋਟੀ ਖਾਣੀ ਪੈਣੀ ਉੱਥੇ ਜਾ ਕੇ।
ਆਹੋ, ਪੋਤੀ ਇੰਨੀ ਗੱਲ ਕਹਿਣ ਡਿਆ ਵਾ ਤੇ ਉਹਨੇ ਤਾਂ ਸਗਾਤ ਨੇ ਕਹਿਣਾ ਹੀ ਕਹਿਣਾ ਵਾ। ਸਗੋਂ ਤੂੰ ਦਬਕਾ ਮਾਰ, ਕਹਿ ਕਾਹਦਾ ਕੇਸ ਕਰੇਂਗੀ?
ਕੋਈ ਗੱਲ ਨਹੀਂ, ਪੁੱਛ ਲੈਣਾ ਉਹਨੂੰ ਮੈਂ ਜਾ ਕੇ। ਕੰਮ ਕਰਨਾ ਪੈਣ ਡਿਆ ਵਾ ਤੇ ਹੁਣ ਮੈਨੂੰ ਸੁਣਾਉਣ ਡਿਆ ਪਏ।
ਜਾ ਜਾ ਕੇ ਨਾ। ਵੇਖਾਂ ਨਾ, ਸਾਰੀ ਉਮਰ ਦਾ ਮੈਂ ਠੇਕਾ ਲਿਆ ਵਾ ਵੀ ਤੁਹਾਨੂੰ ਮੈਂ ਹੀ ਪਕਾ ਪਕਾ ਕੇ ਦੇਣੀਆਂ ਵਾ? ਉਹਨੂੰ ਕਾਹਦੇ ਲਈ ਲਿਆਂਦਾ ਵਾ? ਲੰਮੇ ਪੈਣ ਵਾਸਤੇ? ਕਸੂਰ ਸਾਰਾ ਹੀ ਤੇਰਾ ਵਾ ਜਿਹੜਾ ਉਹਨੂੰ ਕੁਝ ਕਹਿੰਦਾ ਹੀ ਨਹੀਂਗਾ। ਆ ਵੇਖ ਲੈ ਆਪਣੇ ਭਰਾ ਦਾ ਹਾਲ।
ਮੰਮੀ, ਇਹੋ ਹੀ ਨਹੀਂ ਸਾਥ ਦੇਣ ਡਿਆ ਸਾਡਾ ਹੁਣ। ਇਹ ਤੇ ਇਹਨੂੰ ਚਾਹੀਦਾ ਸੀ ਕਿ ਮੈਂ ਉਹਨੂੰ ਦਬਕੇ ਥੱਲੇ ਰੱਖਾਂ।
ਸੰਦੀਪ, ਮੈਨੂੰ ਤਾਂ ਸਮਝ ਨਹੀਂ ਆਉਂਦੀ ਉਹਨੂੰ ਚੰਬੜ ਕੀ ਗਿਆ ਵਾ। ਕਿੱਦਾਂ ਉਹਦੀ ਮੈਂ ਜ਼ਬਾਨ ਬੰਦ ਕੀਤੀ ਸੀ, ਉਹ ਤੇ ਤਾੜ ਤਾੜ ਬੋਲਦੀ ਆ ਹੁਣ ਗਾੜੀ।
ਠੀਕ ਠੀਕ ਆ। ਹੋਰ ਗੱਲਾਂ ਬਾਤਾਂ? ਚਲੋ ਵਧੀਆ ਹੀ ਚਾਹੀਦਾ ਵਾ। ਚਲੋ ਠੀਕ ਆ ਫਿਰ, ਹੈਂ। ਮੈਂ ਬਾਅਦ ਚ ਕਰਦੀ ਤੁਹਾਨੂੰ, ਠੀਕ ਆ? ਠੀਕ, ਓਕੇ।
ਰੁਪਿੰਦਰ, ਕਿਹਦਾ ਆਉਂਦਾ ਫੋਨ?
ਫੋਨ ਜੋਬਨਵੀਰ ਦਾ ਸੀ।
ਅੱਛਾ ਅੱਛਾ, ਕੱਲ ਨੂੰ ਆਉਣਾ ਉਹਨੇ?
ਆ ਕੱਲ ਨੂੰ ਆਉਣਾ ਉਹਨਾਂ ਨੇ।
ਠੀਕ ਆ, ਤੇ ਉਹ ਮੈਂ ਵੀ ਗੱਲ ਹੀ ਕਰਨ ਆਇਆ ਸੀ ਤੇਰੇ ਨਾਲ ਇੱਕ।
ਦੱਸੋ।
ਚੱਲ ਮੰਮੀ ਹੁਣਾਂ ਨੂੰ ਨਾ ਮਾਵਾਂ ਬਰਾਬਰ ਰੱਖਿਆ ਕਰ, ਤੂੰ ਕਿਉਂ ਦਬਕੇ ਮਾਰਨੀ ਉਹਨਾਂ ਨੂੰ?
ਉਹਨਾਂ ਨੇ ਨਾ ਬਥੇਰਾ ਚਿਰ ਚਲਾਈਆਂ ਵਾ ਆਪਣੀਆਂ। ਜੇ ਹੁਣ ਮੈਂ ਚਲਾ ਲੂੰਗੀ ਨਾ ਤੇ ਕੁਛ ਨਹੀਂ ਹੋਣ ਲੱਗਾ, ਕੰਮ ਬਰਾਬਰ ਹੀ ਹੋਣਾ ਵਾ। ਉਹ ਵੀ ਤਾਂ ਮੈਨੂੰ ਦਬਕੇ ਮਾਰਦੀਆਂ ਰਹੀਆਂ ਸੀ, ਥੋੜਾ ਕਰਦੀਆਂ ਰਹੀਆਂ ਮੇਰੇ ਨਾਲ। ਹੁਣ ਬੜਾ ਤਰਸ ਆਉਂਦਿਆ ਤੁਹਾਨੂੰ ਉਹਨਾਂ ਤੇ, ਤੇ ਜਦੋਂ ਮੇਰੇ ਨਾਲ ਕਰਦੀਆਂ ਸੀ ਉਦੋਂ ਤਾਂ ਤੁਸੀਂ ਕੁੰਦੇ ਨਹੀਂ ਸੀ।
ਉਹ ਚੱਲ ਡਈਆਂ ਵਾਂ ਵਿਚਾਰੀਆਂ ਕੰਮ ਧੰਦਾ ਕਰਨ, ਤੂੰ ਤੇ ਹਰ ਵੇਲੇ ਉਹਨਾਂ ਦੇ ਦੁਆਲੇ ਹੋਈ ਰਹਿੰਦੀ।
ਤੇ ਫਿਰ ਕੀ ਹੋਇਆ ਕਰਨ ਦੀਆਂ ਤੇ? ਆਪਣੇ ਘਰ ਦਾ ਹੀ ਕੰਮ ਕਰਨ ਦੀਆਂ ਵਾ, ਕਿਹੜਾ ਕਿਸੇ ਦਾ ਜਾ ਕੇ ਕਰਨ ਦੀਆਂ ਆ? ਬੜਾ ਤਰਸ ਆਉਂਦਿਆ ਅੱਜ ਤੇ।
ਉਹ ਮੰਮੀ ਆਈ ਸੀ ਮੇਰੇ ਵੱਲ ਤੇ ਉਹ ਡਈ ਸੀ ਕਹਿਣ, ਤੇ ਮੈਂ ਕਿਹਾ ਚੱਲ ਕੋਈ ਗੱਲ ਨੀ, ਮੈਂ ਪੁੱਛਣਾ ਵਾ ਜਾ ਕੇ।
ਅੱਛਾ, ਮੰਮੀ ਸ਼ਿਕਾਇਤਾਂ ਲਾਉਂਦੇ ਸੀ। ਕੋਈ ਨਹੀਂ, ਮੰਮੀ ਨੂੰ ਤਾਂ ਜਾ ਕੇ ਮੈਂ ਪੁੱਛਦੀ ਆ।
ਓਏ ਯਾਰ, ਉਹ ਇੱਕ ਮਿੰਟ ਬਹਿ ਤੇ ਸਹੀ ਇੱਥੇ।
ਕਿਉਂ?
ਨਾ ਪੁੱਛੀ ਤੂੰ ਜਾ ਕੇ ਉਹਨਾਂ ਨੂੰ, ਉਹ ਤੇ ਉਦਾਂ ਹੀ ਗੱਲਾਂ ਦੱਸਣ ਡੇ ਸੀ ਵੀ ਇਦਾਂ ਕਰਦੀ ਆ ਸਾਡੇ ਨਾਲ।
ਮੇਰੀ ਗੱਲ ਸੁਣ ਲਓ ਇੱਕ ਧਿਆਨ ਨਾਲ, ਜੇ ਉਹਨਾਂ ਏਦਾਂ ਹੀ ਆਹ ਵਾਲੇ ਕੰਮ ਕਰਨੇ ਆ ਨਾ ਤੇ ਫਿਰ ਮਰਜ਼ੀ ਵੇਖ ਲੈਣ ਆਪਣੀ, ਉਹਨਾਂ ਦਾ ਹਾਲ ਕੀ ਹੁੰਦਾ ਵਾ। ਤੇ ਮੈਂ ਤੇ ਮਰਜ਼ੀ ਚਲਾਉਣੀ ਆਪਣੀ ਇਦਾਂ ਹੀ। ਤੇ ਜੇ ਤਾਂ ਤੁਸੀਂ ਇੱਥੇ ਰੱਖਣਾ ਵਾ ਤਾਂ ਵੀ ਠੀਕ ਵਾ, ਜੇ ਨਹੀਂ ਨਾ ਰੱਖਣਾ ਤੇ ਆਪਣਾ ਹਾਲ ਵੇਖ ਲਿਓ ਫਿਰ। ਆਓ ਇਸ ਦਾ ਰਿਮੋਟ ਫੜਾਓ ਮੈਨੂੰ, ਤੇ ਮੈਂ ਲੱਗੀ ਆ ਘੜੀ ਰੈਸਟ ਕਰਨ, ਤੇ ਤੁਸੀਂ ਵੀ ਘੜੀ ਬਾਹਰ ਚਲ ਜਾਓ। ਐਵੇਂ ਸਿਰ ਨਾ ਖਾਇਆ ਕਰੋ, ਕਦੀ ਕੋਈ ਆ ਜਾਂਦਾ ਤੇ ਕਦੀ ਕੋਈ ਆ ਜਾਂਦਾ ਵਾ।
ਸੰਦੀਪ, ਭਲਾਇਆ ਤੇ ਹੈਗਾ ਵਾ, ਪਤਾ ਨਹੀਂ ਹੁਣ ਕੀ ਗੱਲ ਕਰਕੇ ਆਉਂਦਾ ਵਾ। ਹਾਂ ਦੱਸ, ਪਾਈ ਕੋਈ ਗੱਲ ਉਹਦੇ ਖਾਨੇ ਵਿੱਚ?
ਜਿਹੜਾ ਕੰਮ ਡਈਆਂ ਜੇ ਨਾ ਤੁਸੀਂ ਕਰਨ, ਇਹ ਸਾਰੀ ਉਮਰ ਤੁਹਾਨੂੰ ਕਰਨਾ ਹੀ ਪੈਣਾ ਵਾ।
ਵੇ ਕੀ ਹੋ ਗਿਆ ਹੁਣ?
ਓਏ ਉਹ ਨੀਗਾ ਮੰਨਦੀ। ਉਹ ਗੱਲਾਂ ਕਰਦੀ ਉਹ ਕੇਸ ਵਾਲੀਆਂ ਹੀ, ਤੇ ਜੇ ਤੁਸੀਂ ਮੇਰੀ ਨੌਕਰੀ ਗਵਾਉਣੀ ਆ ਤੇ ਵੇਖ ਲਓ ਫਿਰ ਕੇਸ ਭੁਗਤੀ ਜਾਇਓ।
ਕੀ ਆਂਦੀ ਆ? ਵੇ ਮੇਰੀ ਸੁਣ ਗੱਲ, ਕਿਤੇ ਤੂੰ ਤੇ ਨਹੀਂ ਰਲ ਗਿਆ ਉਹਦੇ ਨਾਲ?
ਆਹੋ, ਰਲ ਗਿਆ ਉਹਦੇ ਮੈਂ ਨਾਲ। ਅਗਲੀ ਏਸੀ ਲਾ ਕੇ ਲੰਮੇ ਵੀ ਪੈ ਗਈ ਆ।
ਤੇ ਲਵਲੀ, ਤੂੰ ਇੰਨਾ ਡਰਨ ਡਿਆ ਵਾ?
ਥੋੜੀ ਬਹੁਤੀ ਤੇ ਗੱਲ ਕਰਨੀ ਸੀ ਨਾ ਉਹਦੇ ਨਾਲ।
ਉਹ ਮੇਰੇ ਕੋ ਥਾਣੇ ਛਿੱਤਰ ਨਹੀਂ ਖਾਦੇ ਜਾਂਦੇ ਜਾ ਕੇ, ਆਹ ਵੇਖੋ। ਚੰਗਾ, ਜਿਹੜਾ ਕੰਮ ਕਰਨ ਡੀਆਂ ਜੀ ਨਾ, ਕਰੀ ਜਾਓ।
ਨਾ। ਆਪਣਾ ਸੋਚੀ ਜਾਵੀਂ, ਤੁਹਾਡਾ ਨਾ ਮਾਵਾਂ ਧੀਆਂ ਦਾ ਕੁਛ ਸੋਚੀ। ਸਾਨੂੰ ਤੇ ਤੁਸੀਂ ਨਾ ਨੌਕਰਾਣੀਆਂ ਬਣਾਤਾ ਵਾ। ਏਦਾਂ ਕਰ, ਤੂੰ ਬੜਾ ਸਿਆਣਾ ਵਾ ਨਾ, ਦੋਵਾਂ ਚੌਵਾਂ ਘਰਾਂ ਦਾ ਕੰਮ ਲੱਭ ਦੇ। ਆਪਣਾ ਘਰ ਦਾ ਕੰਮ ਕਰਕੇ ਨਾ ਤੇ ਉਹਨਾਂ ਦਾ ਕਰ ਆਇਆ ਕਰਾਂਗੇ।
ਉਹ ਮਾਤਾ, ਮੈਂ ਚੱਲ ਜਾਣਾ ਵਾ, ਸਿੱਧੀ ਪੱਧਰੀ ਗੱਲ ਵਾ, ਤੁਸੀਂ ਭੁਗਤਦੀਆਂ ਰਹੋ, ਠੀਕ ਆ ਨਾ?
ਆਹੋ, ਇਹਨੂੰ ਸਾਡੇ ਜੋਗੀ ਛੱਡ ਜਾ ਇੱਥੇ।
ਉਹ ਮੈਨੂੰ ਨਹੀਂਗਾ ਇਹ ਗੱਲ ਦਾ ਪਤਾ।
ਮੰਮੀ, ਮੇਰੇ ਕੋਲ ਤਾਂ ਨਹੀਂ ਹੁੰਦਾ ਕੰਮ। ਤੇ ਮੇਰੀ ਸੁਣੋ ਗੱਲ, ਲਵਲੀ ਨਹੀਂ ਨਾ ਕੁਝ ਕਰ ਸਕਦਾ, ਕੋਈ ਗੱਲ ਨਹੀਂ, ਮੈਂ ਹੁਣ ਕਰਕੇ ਵਿਖਾਉਣੀ ਆ। ਇਦਾਂ ਕਰੀਏ, ਇਹਦੀ ਨਾ ਉੱਪਰ ਦੀ ਟਿਕਟ ਕੱਟੀਏ।
ਚੱਲ ਫਿਰ ਦੋਵੇਂ ਜਣੀਆਂ ਚੱਲੀਏ ਇਹਦੇ ਵੱਲ, ਇਦਾਂ ਨਹੀਂ ਇਹਨੇ ਸੁੱਤਰ ਬਹਿਣਾ।
ਆ ਜਾਓ।
ਇਹਦੀ ਸਕੀਮ ਲਾਉਣੀ ਪੈਣੀ ਆ। ਸੰਦੀਪ, ਇਹਨੇ ਬੜੀ ਤੰਗੀ ਦਿੱਤੀ ਸੀ, ਹੁਣ ਚੱਲ ਇਹਦਾ ਕੰਮ ਤਮਾਮ ਕਰਦੇ ਆ।
ਸ਼ੁਕਰ ਆ ਰੱਬਾ, ਸੁਪਨਾ ਹੀ। ਜੇ ਕਿਤੇ ਆ ਸਭ ਕੁਝ ਸੱਚ ਹੋ ਗਿਆ ਤੇ ਮੈਂ ਕੀ ਕਰੂੰਗੀ?
ਹੋਰ ਭਾਜੀ ਸੁਣਾਓ, ਬੱਚਿਆਂ ਦਾ ਠੀਕ ਠਾਕ ਆ?
ਹਾਂਜੀ, ਬਹੁਤ ਵਧੀਆ।
ਆਉਂਦਾ ਫੋਨ ਫਾਨ?
ਹਾਂਜੀ।
ਚੱਲ ਵਧੀਆ।
ਹੋਰ ਭੈਣ ਜੀ, ਤੁਸੀਂ ਸੁਣਾਓ?
ਹਾਂਜੀ, ਵਧੀਆ, ਸਭ ਠੀਕ ਠਾਕ। ਤੇ ਕਿੱਥੇ ਆ ਨੌ ਰਾਣੀ?
ਸਿਹਤਾਂ ਠੀਕ?
ਦਿਖਣ ਨਹੀਂ ਡਈ ਕਿਤੇ।
ਨੌ ਰਾਣੀ ਨੇ ਕਿੱਥੇ ਹੋਣਾ ਵਾ, ਇੱਥੇ ਹੀ ਆ ਕਿ ਉਹ ਵੀ। ਕੁਛ ਨਾ ਪੁੱਛੋ ਹਾਲ ਆ, ਤੇ ਨਾ ਫਸ ਹੀ ਗਏ ਆ ਰਿਸ਼ਤਾ ਕਰਕੇ ਉੱਥੇ ਹੀ ਤੇ।
ਉਹ ਮੈਂ ਤਾਂ ਤੁਹਾਨੂੰ ਕਿਹਾ ਸੀਗਾ ਜੇ ਰਿਸ਼ਤਾ ਕਰਨਾ ਸੀ ਨਾ, ਕਿਤੇ ਬਰਾਬਰ ਦਾ ਹੁੰਦਾ ਨਾ ਤੇ ਫੇਰ ਸੀ।
ਓਏ ਉਹ ਤਾਂ ਭਾਜੀ ਗੱਲ ਤੁਹਾਡੀ ਠੀਕ ਆ, ਪਰ ਇਹ ਵੀ ਵਿਚੋਲਿਆਂ ਦੀਆਂ ਗੱਲਾਂ 'ਚ ਆ ਗਈ ਨਾ।
ਉਦੋਂ ਦੇ ਮਰ ਜਾਣਿਆਂ ਨੇ ਨਾ ਸਾਡਾ ਘਰ ਹੀ ਵੱਡ ਵੱਡ ਖਾ ਲਿਆ ਸੀਗਾ। ਐਡੇ ਵਧੀਆ ਬੰਦੇ ਆ, ਐਡਾ ਵਧੀਆ ਪਰਿਵਾਰ ਵਾ, ਤੇ ਮੈਂ ਉਹਨਾਂ ਦੀਆਂ ਗੱਲਾਂ 'ਚ ਆ ਗਈ। ਇਹ ਗੱਡੀ ਦੇਣੀ ਉਹਨਾਂ ਨੇ। ਮੈਂ ਸੋਚਿਆ ਚੱਲ ਮੁੰਡਾ ਨੌਕਰੀ ਕਰਨ ਡਿਆ ਵਾ, ਆਂਢ ਗੁਆਂਢ ਗੱਲਾਂ ਨਾ ਕਰੂਗਾ, ਚੱਲ ਗੱਡੀ ਆ ਜੂਗੀ, ਸਾਡਾ ਵੀ ਨੱਕ ਨਮੂਜ ਬਣ ਜੂਗਾ। ਪਰ ਮੈਨੂੰ ਇਸ ਗੱਲ ਦਾ ਕੀ ਪਤਾ ਸੀ ਉਹ ਨਖੱਤੇ ਲੁੱਟੇ ਆ, ਕਿਤੇ ਮਿਲਣੀਆਂ ਕਰਨ ਜੋਗੇ ਵੀ ਹੈ ਨਹੀਂਗੇ। ਆ ਤੇ ਨਾ ਵਿਚੋਲਿਆਂ ਨੇ ਸਾਡਾ ਨੱਕ ਹੀ ਵਢਾ ਕੇ ਰੱਖਤਾ ਵਾ।
ਭਾਜੀ ਮੈਂ ਬੜਾ ਇਹਨੂੰ ਮੈਂ ਭਾਜੀ ਇਹਨੂੰ ਬੜਾ ਸਮਝਾਇਆ ਸੀ ਵੀ ਜਿੱਥੇ ਭਾਜੀ ਹੁਣੀ ਡੇ ਰਿਸ਼ਤਾ ਕਰਾਉਣ, ਘਰ ਬਾਰ ਉਹਨਾਂ ਦਾ ਚੰਗਾ ਵਾ ਤੇ ਉਹਨਾਂ ਗੱਡੀ ਗੁੱਡੀ ਵੀ ਦੇਣੀ ਆ ਵੱਡੀ, ਪਰ ਇਹ ਲੱਗ ਗਈ ਉਹਨਾਂ ਦੇ ਮਗਰ।
ਉਹ ਨਹੀਂ, ਬੰਦੇ ਨਹੀਂ ਬਰਾਬਰ ਦੇ ਭਾਜੀ। ਹੂੰ।
ਮੈਂ ਉਹਨਾਂ ਨੂੰ ਕਹਿ ਤਾ ਮੈਂ ਛਾਪ ਪਾ ਦੂੰਗੀ, ਇਉਂ ਕਰ ਦੂੰਗੀ, ਹੁਣ ਉਹ ਨਜਿੱਠੂਗੀ ਆਪੇ ਹੀ।
ਹੂੰ।
ਲੈ ਦੱਸ।
ਹੁਣ ਅੱਗੇ ਚੱਲੀ ਗੱਲਬਾਤ ਕਿ ਨਹੀਂ ਕੋਈ?
ਉਹ ਭੈਣ ਜੀ, ਅੱਗੇ ਗੱਲ ਕੀ ਚੱਲਣੀ ਆ, ਬਥੇਰਾ ਉਹਨੂੰ ਤਾਂ ਮੈਂ ਵੱਢਿਆ ਵਾ, ਤੇ ਉਹ ਗਾੜੀਆਂ ਕਹੀ ਜਾਂਦੀ ਆ ਵਿਚੋਲਿਆਂ ਨੇ ਸਾਡੇ ਨਾਲ ਗੱਲ ਹੀ ਨਹੀਂ ਕੀਤੀ। ਮੈਂ ਕਿਹਾ ਵਿਚੋਲੇ ਨੂੰ ਇੰਨਾ ਪਤਾ ਸੀ ਵੀ ਉਂਗਲ ਗਾਂਹ ਕਰਕੇ ਛਾਪ ਪਾਉਣੀ ਆ, ਇੰਨਾ ਨਹੀਂ ਪਤਾ ਵੀ ਇਹਨਾਂ ਨੂੰ ਗੱਡੀ ਵੀ ਦਵਾਉਣੀ ਆ।
15 ਮਿੰਟ ਹੋ ਗਏ ਸਾਨੂੰ ਆਣ ਕੇ ਬੈਠਿਆਂ ਨੂੰ, ਕਿਤੇ ਮਿਲਣ ਤੱਕ ਨਹੀਂ ਆਈ, ਕਿਤੇ ਚਾਹ ਪਾਣੀ ਤੇ ਦੂਰ ਦੀ ਗੱਲ ਆ, ਕਿਤੇ ਹਾਲ ਚਾਲ ਵੀ ਨਹੀਂ ਆਣ ਕੇ ਪੁੱਛਿਆ। ਪਤਾ ਨਹੀਂ ਕਿਹੜੇ ਖਾਨਦਾਨ ਤੋਂ ਆਈ ਆ, ਅਕਲ ਹੀ ਨਹੀਂ ਲੱਗਦੀ ਮੈਨੂੰ।
ਉਹ ਭੈਣ ਜੀ, ਇਦਾਂ ਹੀ ਆ, ਜਾਣ ਹੀ ਦੋ ਤੁਸੀਂ ਗੱਲ। ਅਕਲ ਜਿੱਦਾਂ ਦੀ ਮਾਂ ਪਿਓ ਨੇ ਦਿੱਤੀ ਹੋਵੇ, ਉਦਾਂ ਦੀ ਹੁੰਦੀ ਬੱਚਿਆਂ ਨੂੰ। ਬੈਠੋ ਭੈਣ ਜੀ, ਨਾਲੇ ਮੈਂ ਨਾ ਬੁਲਾ ਕੇ ਲਿਆਉਂਦੀ ਆ ਤੇ ਨਾਲੇ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਂਦੀ ਆ। ਨੀ ਕਿਹੜੀ ਦੁਨੀਆ 'ਚ ਫਿਰਨ ਡਈ ਆ? ਤੈਨੂੰ ਬਾਹਰ ਦਿਖਦਾ ਨਹੀਂਗਾ ਵੀ ਪ੍ਰਾਹੁਣੇ ਆਏ ਆ? ਕਿਸੇ ਨੂੰ ਪਾਣੀ ਧਾਣੀ ਵੀ ਪੁੱਛਣਾ ਵਾ? ਆਰਾਮ ਨਾਲ ਸੁੱਤੀ ਆ। ਉੱਠ ਤਾਂ ਤੇ ਜਾ ਕੇ ਚਾਹ ਪਾਣੀ ਪੁੱਛ ਉਹਨਾਂ ਨੂੰ। ਤੁਹਾਡੇ ਵਿੱਚ ਰਿਵਾਜ ਹੈ ਨਹੀਂ ਸੱਤ ਕੁ ਸੱਤ ਕਰਨ ਦਾ।
ਮੰਮੀ ਜੀ, ਲੰਮੇ ਪਈ ਤੇ ਅੱਖ ਲੱਗ ਗਈ ਸੀ ਮਾੜੀ ਜੀ।
ਤੇਰੀ ਤੇ ਅੱਖ ਲੱਗੀ ਰਹਿੰਦੀ ਆ।
ਕੋਈ ਗੱਲ ਨਹੀਂ, ਮੈਂ ਆਉਂਦੀ ਆ।
ਆ ਜਾ, ਤੇਰੀ ਮਾਸੀ ਮਾਸੜ ਆਏ ਆ ਬਾਹਰ। ਨਾਲੇ ਸੜੀ ਚਾਹ ਬਣਾ ਕੇ ਨਾ ਉਹਨਾਂ ਦੇ ਮੱਥੇ ਮਾਰਦੀ, ਚਾਰ ਪਕੌੜੇ ਕੱਢ ਲਈ ਨਾਲ, ਇਸਤਮਾਨ ਨਾਲ ਚਾਹ ਪਿਆਲੀ। ਤੂੰ ਗਈ ਹੈ ਨਾ, ਵੇਖਿਆ ਸੀ ਨਾ ਉਹਨਾਂ ਨੇ ਕਿੱਦਾਂ ਤੁਹਾਡੀ ਸੇਵਾ ਕੀਤੀ ਸੀ, ਉਦਾਂ ਸੇਵਾ ਹੋਣੀ ਚਾਹੀਦੀ ਉਹਨਾਂ ਦੀ। ਆ ਜਾ ਬਾਹਰ ਹੁਣ।
ਹਾਂਜੀ, ਆ ਗਈ। ਚੱਲ, ਉਦਾਂ ਹੈ ਤੇ ਸਹੀ ਆ, ਪਰ ਸੁਪਨਾ ਬੜਾ ਵਧੀਆ ਆਇਆ ਸੀ।
ਮੈਂ ਸੋਚਣ ਡਿਆ ਪਰਮੀਤ ਕਿ ਮੈਂ ਸਿੱਧਾ ਹੀ ਕਹਿ ਦਾਂ ਇਹਨਾਂ ਨੂੰ ਕਿ ਕੋਈ ਗੱਡੀ ਗੁੱਡੀ ਨਹੀਂ ਮਿਲਣੀ, ਠੀਕ ਹੈ ਨਾ? ਉਦਣ ਤੇਰੇ ਸਾਹਮਣੇ ਮੈਂ ਗਿਆ ਭਾਜੀ ਨੂੰ ਮਿਲਣ ਵਾਸਤੇ, ਮੈਂ ਸੋਚਿਆ ਕੀ ਪਤਾ ਭਾਜੀ ਨੂੰ ਨਾ ਪਤਾ ਹੋਵੇ, ਚਲੋ ਉਹਨਾਂ ਨਾਲ ਮੈਂ ਗੱਲ ਕਰਨਾ, ਕੀ ਪਤਾ ਭੈਣ ਜੀ ਹੁਣੀ ਆਪਣੇ ਮਨੋਂ ਹੀ ਕਹਿੰਦੇ ਹੋਣਗੇ ਗੱਡੀ ਚਾਹੀਦੀ ਆ, ਹਨਾ? ਤੇ ਭਾਜੀ ਨੇ ਸਾਰੀ ਗੱਲ ਹੀ ਮੁਕਾ ਦਿੱਤੀ। ਉਹ ਕਹਿੰਦੇ ਕਿ ਮੈਨੂੰ ਸਾਰੀ ਗੱਲ ਦਾ ਪਤਾ ਆ।
ਉਹ ਸਾਰਾ ਟੱਬਰ ਹੀ ਰਲਿਆ ਵਾ। ਉਹਨਾਂ ਭੈਣ ਜੀ ਹੁਣਾਂ ਨੂੰ ਗਾਂਹ ਕੀਤਾ ਹੈ, ਆਪ ਨਹੀਂ ਕੋਈ ਵੀ ਅੱਗੇ ਹੁੰਦਾ। ਤੇ ਕੋਈ ਗੱਲ ਨਹੀਂ, ਆਪਾਂ ਜਿੰਨਾ ਡਰ ਕੇ ਰਵਾਂਗੇ ਨਾ, ਇਹਨਾਂ ਓਨਾ ਹੀ ਡਰਾਉਣਾ ਹੈ।
ਮੈਨੂੰ ਭਾਜੀ ਨੇ
ਤੇ ਕੋਈ ਨਹੀਂ, ਹੁਣ ਜਿੱਦਾਂ ਕਹਿਣਗੇ ਨਾ, ਆਪਾਂ ਵੀ ਠੋਕ ਕੇ ਜਵਾਬ ਦੇਣਾ ਉਹਨਾਂ ਨੂੰ।
ਮੈਨੂੰ ਸਿੱਧਾ ਕਹਿ ਦਿੱਤਾ, ਕਹਿੰਦੇ ਵੀ ਉਹਨਾਂ ਨੂੰ ਕਹਿ ਦੇ ਜਾ ਕੇ, ਜੇ ਮਹੀਨੇ ਤੱਕ ਗੱਡੀ ਨਾ ਆਈ ਨਾ ਤੇ ਕੁੜੀ ਵੀ ਲੈ ਜਿਓ ਇੱਥੋਂ। ਦੱਸ।
ਤੁਸੀਂ ਕਹਿ ਦਿਓ ਵੀ ਗੱਡੀ ਹੁਣ ਨਹੀਂ ਦੇਣੀ ਆਪਾਂ, ਤੁਸੀਂ ਦੇਖ ਲਓ ਜੋ ਕਰਕੇ ਵੇਖਣਾ ਨਾ ਕਰ ਲਓ।
ਮੈਂ ਤੇ ਉਦਾਂ ਦਾ ਸੋਚਣ ਡਿਆ ਪਰਮੀਤ ਕਿ ਕੀ ਬਣੇਗਾ, ਇਹ ਤੇ ਕੁੜੀ ਨੂੰ ਤੰਗ ਕਰਨਗੇ ਜ਼ਿਆਦਾ ਇਦਾਂ। ਇਹ ਕੋਈ ਗੱਲ ਥੋੜੀ ਆ ਕਰਨ ਵਾਲੀ ਕਿ ਮਹੀਨੇ ਤੱਕ ਗੱਡੀ ਆ ਗਈ ਠੀਕ ਆ, ਨਹੀਂ ਆਈ ਤੇ ਕੁੜੀ ਵੀ ਮੈਂ ਵਾਪਸ ਭੇਜ ਦੇਣੀ ਆ। ਤੇ ਨਾਲੇ ਪਤਾ ਕੀ ਕਹਿੰਦਾ ਸੀ? ਕਹਿੰਦਾ ਵੀ ਮੁਖਤਿਆਰ ਸਿੰਘ 8 ਲੱਖ ਰੁਪਈਆ ਲਾਇਆ ਸੀ ਜਦੋਂ ਲਵਲੀ ਭਰਤੀ ਕਰਾਇਆ। ਲਵਲੀ ਭਰਤੀ ਕਰਾਇਆ, ਤੂੰ ਆਪਣਾ ਮੁੰਡਾ ਭਰਤੀ ਕਰਾਇਆ, ਕਿਹਦੇ ਵਾਸਤੇ? ਆਪਣੇ ਵਾਸਤੇ ਕਰਾਇਆ, ਲੋਕਾਂ ਵਾਸਤੇ ਥੋੜਾ ਕਰਾਇਆ ਸੀ ਜਾਂ ਕੁੜੀ ਵਾਲਿਆਂ ਵਾਸਤੇ ਕਰਾਇਆ ਸੀ ਕਿ ਮੈਂ ਮੁੰਡਾ ਭਰਤੀ ਕਰਾ ਦਾਂਗਾ ਤੇ ਜਿਹੜੇ ਮੇਰੇ ਪੈਸੇ ਲੱਗੇ ਕੱਲ ਨੂੰ ਮੈਂ ਕੋਈ ਮੁੰਡੇ ਦਾ ਵਿਆਹ ਕਰਾਂਗਾ ਤੇ ਕੁੜੀ ਵਾਲੇ ਦੇ ਦੇਣਗੇ। ਉਦੋਂ ਮੈਨੂੰ ਮੂੰਹ ਪਾੜ ਕੇ ਇੰਨੀ ਗੱਲ ਕਹੀ ਆ ਲਵਲੀ ਦੇ ਡੈਡੀ ਨੇ ਕਿ ਜਦੋਂ ਮੈਂ ਲਵਲੀ ਨੂੰ ਭਰਤੀ ਕਰਾਇਆ ਸੀ 8 ਲੱਖ ਰੁਪਈਆ ਲੱਗਾ ਸੀ।
ਤੁਹਾਡੀ ਗੱਲ ਠੀਕ ਆ, ਆਪਾਂ ਜਿੰਨਾ ਡਰ ਕੇ ਰਹਾਂਗੇ ਨਾ, ਇਹਨਾਂ ਨੇ ਓਨਾ ਹੀ ਸਾਨੂੰ ਦਬਾਉਣਾ ਹੈ। ਤੇ ਤੁਸੀਂ ਕੋਈ ਗੱਲ ਨਹੀਂ, ਜੇ ਫੋਨ ਕਰਨਗੇ ਤੁਸੀਂ ਜਵਾਬ ਦੇ ਦਿਓ ਕਿ ਆਪਾਂ ਗੱਡੀ ਨਹੀਂ ਦੇ ਸਕਦੇ, ਤੁਸੀਂ ਕਰ ਲਓ ਜੋ ਕਰਨਾ।
ਪਰਮੀਤ, ਮੈਂ ਵੀ ਉਹ ਸੋਚਣ ਡਿਆ ਕਿ ਮੈਂ ਕਿਹੜੇ ਮੂੰਹ ਨਾਲ ਜੋਬਨ ਨੂੰ ਕਵਾਂ ਕਿ ਜੋਬਨ ਗੱਡੀ ਦੇ, ਉਹਦਾ ਵਿਚਾਰੇ ਦਾ ਤੇ ਆਪਣਾ ਬੁਰਾ ਹਾਲ ਆ। ਪਹਿਲੇ ਪੈਸੇ ਲੱਥੇ।
ਜੋਬਨ ਨੂੰ ਕੱਲ੍ਹ ਹੀ ਕਹਿਣਾ ਹੈ, ਤੁਸੀਂ ਉਹਨਾਂ ਨੂੰ ਕਹੋ ਕਿ ਆਪਾਂ ਗੱਡੀ ਨਹੀਂ ਦੇਣੀ। ਜੇ 8 ਲੱਖ ਲਾਇਆ ਉਹਨੇ ਆਪਣੇ ਮੁੰਡੇ ਵਾਸਤੇ ਲਾਇਆ, ਸਾਡੇ ਵਾਸਤੇ ਥੋੜ੍ਹਾ ਲਾਇਆ।
ਚਲੋ ਕੋਈ ਗੱਲ ਨਹੀਂ, ਹੁਣ ਕਰਦੇ ਆ ਨਾ ਫੋਨ, ਫਿਰ ਕਰਨੇ ਆ ਨਾ ਗੱਲ। ਨਾਲੇ ਮੇਰਾ ਦਿਲ ਕਰਨ ਡਿਆ ਮੈਂ ਜੋਬਨ ਨਾਲ ਗੱਲ ਕਰ ਹੀ ਛੱਡਾਂ ਮਾੜੀ ਜੀ, ਜੋਬਨ ਇਹ ਇਦਾਂ ਕਹਿਣ
ਬਾਅਦ ਚ ਕਰਿਓ ਗੱਲ ਜੋਬਨ ਨਾਲ, ਪਹਿਲਾਂ ਉਹਨਾਂ ਨੂੰ ਜਵਾਬ ਦਿਓ।
ਚਲੋ ਠੀਕ।